ਦੋਸਤੋ, ਅਸੀਂ ਔਰਤ ਦੀ ਪੂਜਾ ਕਰਦੇ ਹਾਂ, ਔਰਤ ਨੂੰ ਬਣਦਾ ਮਾਣ ਸਨਮਾਨ ਕਰਦੇ ਹਾਂ, ਔਰਤ ਦਾ ਸਨਮਾਨ ਕਰਦੇ ਹਾਂ, ਵੂਮਨ ਡੇ ਮਨਾਉਂਦੇ ਹਾਂ, ਪਰ ਇਸ ਤਰ੍ਹਾਂ ਦੇ ਵੂਮਨ ਡੇ ਮਨਾਉਣ ਦਾ ਕੀ ਫਾਇਦਾ ਜਿੱਥੇ ਔਰਤ ਦਾ ਸਤਿਕਾਰ ਨਾ ਹੋਵੇ? ਔਰਤ ਦੀ ਕੀ ਮਜਬੂਰੀ ਹੋ ਸਕਦੀ ਹੈ? ਔਰਤ ਕੋਲੇ ਉਹ ਕੀ ਕੀ ਕੰਮ ਕਰ ਸਕਦੀ ਹੈ, ਸਭ ਨੂੰ ਪਤਾ। ਲੇਕਿਨ ਜੇ ਔਰਤ ਆਪਣੇ ਘਰ ਦਾ ਗੁਜ਼ਾਰਾ ਕਰਨ ਵਾਸਤੇ ਉਹ ਜਿਸਮ ਵੇਚਦੀ ਹੈ, ਤਾਂ ਹਾਲਾਂਕਿ ਗੈਰ ਕਾਨੂੰਨੀ ਹੈ, ਪਰ ਫਿਰ ਵੀ ਬਹੁਤ ਸਾਰੀਆਂ ਔਰਤਾਂ ਹਨ ਪੰਜਾਬ ਦੇ ਵਿੱਚ ਜਿਸ ਦੀ ਮਜਬੂਰੀ ਇਹ ਬਣ ਚੁੱਕੀ ਹੈ। ਹੁਣ ਜੇਕਰ ਉਸ ਔਰਤ ਦੀ ਆਪਾਂ ਕੱਪੜੇ ਲਾਹ ਕੇ ਵਹਿਸ਼ੀਆਨਾ ਤਰੀਕੇ ਦੇ ਨਾਲ ਉਸ ਨੂੰ ਖੇਤਾਂ ਵਿੱਚ ਲਿਜਾ ਕੇ ਕੁੱਟਮਾਰ ਕਰੀਏ, ਉਸ ਦੇ ਗੁਪਤ ਅੰਗਾਂ ਤੇ ਲੱਤਾਂ ਮਾਰੀਏ, ਉਸੇ ਜੂੰਡੇ ਪੱਟੀਏ, ਮੂੰਹ ਕਾਲਾ ਕਰੀਏ ਤੇ ਉਸ ਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਏ, ਤਾਂ ਇਹ ਵਾਜਬ ਨਹੀਂ ਹੋਵੇਗਾ। ਹਾਲਾਂਕਿ ਔਰਤ ਦਾ ਵੀਡੀਓ ਇੰਨਾ ਸ਼ਰਮਨਾਕ ਹੈ ਕਿ ਮੈਂ ਇਸ ਨੂੰ ਪੂਰੀ ਤਰ੍ਹਾਂ ਦਿਖਾ ਨਹੀਂ ਸਕਦਾ, ਕਿਉਂਕਿ ਔਰਤ ਅਲਫ ਨੰਗੀ ਹੈ ਔਰ ਇਹ ਲੋਕ ਜਿਹੜੇ ਕੁੱਟਣ ਵਾਲੇ ਨੇ, ਮਾਰਨ ਵਾਲੇ ਨੇ, ਇਸ ਔਰਤ ਦੇ ਉੱਪਰ ਅਤਿਆਚਾਰ ਕਰ ਰਹੇ ਨੇ। ਨੰਗਨ ਹਾਲਾਤ ਦੇ ਵਿੱਚ ਉਸ ਦੇ ਗੁਪਤ ਅੰਗਾਂ ਤੇ ਲੱਤਾਂ ਤੱਕ ਮਾਰ ਰਹੇ ਨੇ ਔਰ ਔਰਤ ਬੇਟਾ ਬੇਟਾ, ਪੁੱਤ ਪੁੱਤ ਕਰਦੀ ਆਪਣੀ ਜ਼ਿੰਦਗੀ ਦੀ ਗੁਹਾਰ ਲਗਾ ਰਹੀ ਹੈ। ਪਰ ਇਹ ਜ਼ਾਲਮ ਲੋਕ ਇਸ ਗੱਲ ਤੋਂ ਦਰਕਿਨਾਰ ਹੋਏ ਬੈਠੇ ਨੇ ਕਿ ਇਹ ਵੀ ਕਿਸੇ ਦੀ ਮਾਂ ਹੈ, ਇਹ ਵੀ ਕਿਸੇ ਦੀ ਭੈਣ ਹੈ। ਹਾਲਾਂਕਿ ਲੇਡੀ ਜਿਹੜੀ ਹੈ ਉਹ ਨੀਅਰ ਅਬਾਊਟ ਪੰਜਾਹ ਤੋਂ ਪਚਵੰਜਾ ਸਾਲ, ਸੱਠ ਸਾਲ ਦੀ ਲੱਗਦੀ ਹੈ, ਬਜ਼ੁਰਗ ਔਰਤ ਹੈ, ਪਰ ਕਿਹੜੀਆਂ ਮਜਬੂਰੀਆਂ ਦੇ ਕਰਕੇ ਇਹ ਆਪਣਾ ਜਿਸਮ ਵੇਚਦੀ ਹੈ ਡਰਾਈਵਰਾਂ ਨੂੰ, ਇਹ ਇਹ ਔਰਤ ਦੱਸ ਸਕਦੀ ਹੈ। ਪਰ ਉਸ ਔਰਤ ਨੂੰ ਕੁੱਟਣ ਦਾ ਅਧਿਕਾਰ ਆਮ ਲੋਕਾਂ ਕੋਲੇ ਨਹੀਂ ਹੈ। ਅਗਰ ਉਸ ਔਰਤ ਨੇ ਗਲਤੀ ਕੀਤੀ ਸੀ ਤਾਂ ਉਸ ਨੂੰ ਤੁਰੰਤ ਪੁਲਿਸ ਦੇ ਹਵਾਲੇ ਕੀਤਾ ਜਾਂਦਾ, ਔਰਤ ਪ- ਲੇਡੀ ਪੁ- ਪੁਲਿਸ ਬੁਲਾ ਕੇ ਉਸ ਨੂੰ ਕਾਰਵਾਈ ਕਰਵਾਈ ਜਾਂਦੀ, ਪਰ ਸਾਡੇ ਕੋਲੇ ਕੋਈ ਅਧਿਕਾਰ ਨਹੀਂ ਹੈ ਕਿ ਅਸੀਂ ਇੱਕ ਔਰਤ ਨੂੰ ਨੰਗਨ ਕਰਕੇ ਉਸ ਦੀ ਕੁੱਟਮਾਰ ਕੀਤੀ ਜਾਵੇ। ਇਹ ਦੋਹੇ ਤਿੰਨੇ ਵੀਡੀਓ ਕਰਤਾਰਪੁਰ ਦੇ ਵਿੱਚ ਬਣੇ ਆ। ਹਾਲਾਂਕਿ ਪੁਲਿਸ ਆਲਾ ਅਧਿਕਾਰੀਆਂ ਕੋਲੇ ਇਸ ਦੀ ਭਿਣਕ ਲੱਗ ਚੁੱਕੀ ਆ, ਸ਼ਿਕਾਇਤ ਹੋ ਚੁੱਕੀ ਆ, ਪਰ ਕੀ ਪੁਲਿਸ ਇਹਨਾਂ ਲੋਕਾਂ ਤੇ ਬਣਦੀ ਕਾਰਵਾਈ ਕਰੇਗੀ ਕਰੇਗੀ ਤੇ ਕਦੋਂ ਕਰੇਗੀ? ਦੋਸਤੋ, ਇਹ ਘਟਨਾ ਕਰਤਾਰਪੁਰ ਹਲਕੇ ਦੀ ਹੈ, ਜਿੱਥੇ ਵੀਡੀਓ ਬਣਾਏ ਗਏ। ਖੇਤਾਂ ਦੇ ਵਿੱਚ ਇੱਕ ਬਜ਼ੁਰਗ ਔਰਤ ਨੂੰ ਲਿਜਾ ਕੇ ਨੰਗਿਆਂ ਕਰਕੇ ਉਸ ਦੀ ਕੁੱਟਮਾਰ ਕੀਤੀ ਗਈ ਤੇ ਉਸ ਦੇ ਲੱਤਾਂ ਨੂੰ ਚੌੜਿਆਂ ਕਰਕੇ ਗੁਪਤ ਅੰਗ ਤੇ ਸੱਟਾਂ ਤੱਕ ਮਾਰੀ ਗਈਆਂ। ਇਹ ਸ਼ਰਮਨਾਕ ਘਟਨਾ ਪੰਜਾਬ ਦੇ ਕਰਤਾਰਪੁਰ ਜਲੰਧਰ ਏਰੀਏ ਦੇ ਵਿੱਚ ਵਾਪਰੀ, ਜਿਸ ਨਾਲ ਪੂਰੀ ਸਮੁੱਚੀ ਇਕਾਈ ਦਾ ਸਿਰ ਜਿਹੜਾ ਉਹ ਸ਼ਰਮਸਾਰ ਹੋ ਚੁੱਕਿਆ ਹੈ ਔਰ ਝੁਕ ਚੁੱਕਿਆ ਹੈ। ਦੋਸਤੋ, ਇਹਨਾਂ ਗਲਤ ਅਨਸਰਾਂ ਦੇ ਖਿਲਾਫ ਪੁਲਿਸ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਦਖਲ ਦੇਣਾ ਚਾਹੀਦਾ ਕਿ ਇਸ ਤਰ੍ਹਾਂ ਅਗਰ ਇਹ ਪਹਿਲੀ ਘਟਨਾ ਹੈ, ਉਸ ਤੋਂ ਬਾਅਦ ਵੀ ਅਗਰ ਇਹਨਾਂ ਲੋਕਾਂ ਨੂੰ, ਇਹਨਾਂ ਦੋਸ਼ੀਆਂ ਨੂੰ ਨੱਥ ਨਾ ਪਾਈ ਗਈ, ਤਾਂ ਇਸ ਤੋਂ ਬਾਅਦ ਵੀ ਬਹੁਤ ਸਾਰੀਆਂ ਘਟਨਾਵਾਂ ਯੂਪੀ, ਬਿਹਾਰ ਵਾਂਗੂ ਪੰਜਾਬ ਦੇ ਵਿੱਚ ਹੋ ਸਕਦੀਆਂ ਨੇ। ਤਾਜ਼ਾ ਤਸਵੀਰਾਂ ਇੰਨੀਆਂ ਕਿ ਵਿਚਲਿਤ ਕਰਨ ਵਾਲੀਆਂ ਨੇ ਕਿ ਮੈਂ ਸਾਫ਼-ਸਾਫ਼ ਤੁਹਾਨੂੰ ਤਸਵੀਰਾਂ ਨਹੀਂ ਦਿਖਾ ਸਕਦਾ, ਕਿਸ ਤਰੀਕੇ ਦੇ ਨਾਲ ਇੱਕ ਔਰਤ ਨਾਲ ਜਿਸਮਾਨੀ ਛੇੜਛਾੜ ਕੀਤੀ ਜਾ ਰਹੀ ਹੈ, ਉਸ ਨੂੰ ਗਾਲਾਂ ਕੀਤੀਆਂ ਜਾ ਰਹੀਆਂ ਨੇ। ਮੈਂ ਤੁਹਾਨੂੰ ਸਾਫ਼-ਸਾਫ਼ ਇਹ ਵੀਡੀਓ ਦਿਖਾ ਵੀ ਨਹੀਂ ਸਕਦਾ। ਮਾਮਲਾ ਕਰਤਾਰਪੁਰ।